ਚਲੋ ਠੀਕ ਹੈ ਭਾਜੀ ਫਿਰ।
ਚੰਗਾ ਫਿਰ ਮੈਂ ਛੱਡ ਆਵਾਂ ਨਹੀਂ ਤੇ?
ਹੈਂ ਨਹੀਂ ਨਹੀਂ, ਆਪਾਂ ਚੱਲ ਜਾਣਾ ਵਾ, ਹਾਲ ਕਿੰਨੀ ਕੁ ਦੂਰ ਹੈ ਕਿਤੇ।
ਚੰਗਾ।
ਠੀਕ ਹੈ ਫਿਰ, ਠੀਕ ਹੈ ਭਾਜੀ।
ਉਹ ਹੋ ਗਿਆ ਇਹ ਬੜਾ ਵਧੀਆ।
ਚਲੋ ਠੀਕ ਹੈ, ਮੈਨੂੰ ਕੀ ਹੋ ਗਿਆ? ਕਰਾ ਲਾ ਯਾਰ, ਅਸੀਂ ਜਾਣਾ ਮੀਟਿੰਗ ਤੇ।
ਚੰਗਾ ਫਿਰ ਭਾਜੀ।
ਠੀਕ ਹੈ ਜੀ।
ਮੈਂ ਛੱਡ ਆਵਾਂ ਨਹੀਂ ਤੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਚੱਲ ਜਾਣਾ ਵਾ। ਤੁਸੀਂ ਹੁਣ ਮਾਰਿਓ ਫਿਰ ਹੈ।
ਲੈ ਜਾਣਾ ਵਾ ਉੱਥੇ।
ਠੀਕ ਹੈ, ਠੀਕ।
ਆਹੋ।
ਚਲੋ ਵੇਖ ਲਓ ਜਿੱਦਾਂ ਠੀਕ ਲੱਗਦਾ।
ਓਏ ਆਹੋ, ਚੱਲ ਦੋਵੇਂ ਜਣੇ ਰਹੀ ਜਾਵਾਂਗੇ ਉੱਥੇ।
ਹਾਂਜੀ।
ਹਲੋ ਚਾਹ ਲੈ ਲਓ। ਹਲੋ ਚਾਹ।
ਫੜ ਜੋ ਮੈਨੂੰ ਚਾਹ।
ਕੀ ਗੱਲਾਂ ਕਰੀ ਜਾਂਦੇ ਆ?
ਉਹ ਕੋਹ ਨਹੀਂ, ਉਦਾਂ ਹੀ ਡੇ ਸੀ ਗੱਲਾਂ ਬਾਤਾਂ ਕਰਨ।
ਹੂੰ।
ਮੈਂ ਡਿਆ ਸੀ ਕਹਿਣ ਜੋਬਨ ਨੂੰ।
ਅੱਛਾ।
ਮੈਂ ਕਿਹਾ ਮੈਨੂੰ ਮਹੀਨਾ ਡੇਢ ਮਹੀਨਾ ਲਾ ਲਾਂਦੇ ਉੱਥੇ ਤੇ ਤੈਨੂੰ ਵੀ ਮੈਂ ਲੈ ਜਾਣਾ ਉੱਥੇ ਹੀ।
ਹਾਂਜੀ। ਹੋ ਸ਼ਿਟ ਸ਼ਿਟ ਸ਼ਿਟ।
ਚਲੋ ਵੇਖ ਲਓ ਭਾਜੀ ਜਿੱਦਾਂ ਠੀਕ ਲੱਗਦਾ ਤੁਹਾਨੂੰ।
ਉਹ ਚੱਲ ਕੋਈ ਗੱਲ ਨਹੀਂ ਉੱਥੇ।
ਅੱਛਾ ਅੱਛਾ, ਕਦੋਂ ਕਦੇ ਆਏ ਆ ਮੰਮੀ ਹੁਣ?
ਉਦੋਂ ਦੇ ਹੀ ਆਏ।
ਹੋਰ ਭਾਬੀ ਜੀ, ਆਇਆ ਪਿੰਡੋਂ ਫੋਨ?
ਹਾਂਜੀ।
ਲੈ ਹੋਰ ਸੁਣਾਓ ਭਾਬੀ ਜੀ, ਆਉਂਦਾ ਪਿੰਡੋਂ ਫੋਨ?
ਹਾਂਜੀ ਦੀਦੀ, ਆਉਂਦਾ ਹੀ ਰਹਿੰਦਾ।
ਚਲੋ ਵਧੀਆ ਆ। ਚਲੋ ਪੀਓ ਚਾਹ।
ਠੀਕ।
ਕੱਟ ਲੈ। ਕੱਟ ਲੈ।
ਮੈਂ ਕਹਿਣ ਲੱਗੀ।
ਚਲੋ ਘਰ ਤੋਂ ਦੂਰ ਰਹਿਣਾ ਪੈਣਾ ਵਾ।
ਯਾਰ ਮੇਰੀ ਗੱਲ ਸੁਣ, ਜੇ ਮੈਨੂੰ ਚਾਲੀ ਮਿਲਦਾ ਤੈਨੂੰ ਵੀਹ ਨਾ ਦੇਵਣਗੇ ਉਹ।
ਆਹੋ, ਇਹ ਤੇ ਗੱਲ ਹੈਗੀ ਆ।
ਕਾਲਾ ਦੋ ਇੱਕ।
ਵੀ ਤੁਸੀਂ ਮਿਲਣ ਗਿਲਣ ਆਏ, ਮਿਲ ਕੇ ਤੁਸੀਂ ਗਾਂਹ ਜਾਓ। ਹਲੇ ਕਿਹੜੇ ਦਿਨ ਹੋਏ ਆ ਹਲੇ ਵਿਆਹ ਨੂੰ, ਤਾਂ ਤੁਸੀਂ ਆਪਣੇ ਕੰਮ ਡੈ ਵੀ ਦੇ ਦੱਸਣ।
ਇੱਕ।
ਸ਼ੁਰੂ ਕਿੱਦਾਂ ਮੜਾ ਵੀ।
ਦੋ ਇੱਕ।
ਮੰਮੀ ਜੀ ਵੇਖੋ, ਹਲੇ ਕਿਹੜੇ ਦਿਨ ਹੋਏ ਆ ਵਿਆਹ ਨੂੰ ਤੇ ਇਹ ਆਪਣੀਆਂ ਵੰਗਾਰਾਂ ਪਾਉਣ ਵੀ ਡੈ ਪਏ ਆ ਕੇ।
ਇੱਕ ਮਿੰਟ ਭੈਣ ਜੀ, ਨਹੀਂ।
ਦੋ ਇੱਕ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਤੂੰ ਨਾ ਪ੍ਰਾਹੁਣੇ ਨੂੰ ਥੋੜਾ ਜਿਹਾ ਸਮਝਾਵੀਂ। ਚੱਲ ਤੂੰ ਮੇਰੀ ਧੀ ਫਿਕਰ ਨਾ ਕਰ ਕਿਸੇ ਵੀ ਗੱਲ ਦਾ, ਇਹਨਾਂ ਨੂੰ ਆਉਂਦਿਆਂ ਨੂੰ ਵੇਖੀ ਸਹੀ ਮੈਂ ਕਿੱਦਾਂ।
ਸਪੀਕਰ ਨਹੀਂ ਲਾਇਆ ਮੇਰੇ ਖਿਆਲ। ਸਪੀਕਰ ਨਹੀਂ ਲਾਇਆ, ਸਪੀਕਰ ਲਾਉਣਾ।
ਦੋ ਇੱਕ।
ਰੁਪਿੰਦਰ ਕੋਈ ਗੱਲ ਨਹੀਂ ਪੁੱਤ, ਤੂੰ ਪ੍ਰਾਹੁਣੇ ਨੂੰ ਮਾੜਾ ਜਿਹਾ ਸਮਝਾ ਦੀ।
ਚੱਲ ਮੰਮੀ ਨੇ ਤੇ ਜਿਹੜੀ ਸੇਵਾ ਕਰਨੀ ਤੇ ਕਰਨੀ ਆ ਨਾ ਇਹਦੀ। ਨਹੀਂ ਇਹ ਗਲਤ ਕਮੜਾ ਆ। ਚੱਲ ਮੰਮੀ ਨੇ ਤੇ ਜੋ ਕਹਿਣਾ ਵਾ ਉਹ ਤੇ ਬਾਅਦ ਦੀ ਗੱਲ ਵਾ ਨਾ, ਇਹਨੂੰ ਤਾਂ ਮਤ ਮੈਂ ਦਿੰਦੀ ਜਿਹੜੀ ਨਾਲ ਲੈ ਕੇ ਆਈ ਹੈ ਨਾ।
ਤੇ ਫਿਰ ਝੋਨੇ ਦਾ ਹੁਣ ਕਿੱਦਾਂ ਆਪ ਹੀ ਡੇ ਕਰਨ?
ਝੋਨਾ ਮੋਟਾ ਹੀ ਲਾਉਣਾ ਤੇ ਪੈਲੀਆਂ ਪਟਾਤੀਆਂ।
ਅੱਜ
ਦੋ ਇੱਕ।
ਮੈਂ ਕਹਿਣਾ ਕੱਲੀ ਨੇ।
ਚੱਲ ਸੱਪ ਨੂੰ ਨਾਲ। ਇੱਕ।
ਅਸੀਂ ਕਿਹੜਾ ਇੱਥੇ ਚਾਅ ਨਾਲ ਆਏ ਹਾਂ, ਸਾਨੂੰ ਤੇ ਭਾਜੀ ਫੋਨ ਕਰਨ ਦੇ ਸੀ। ਹਾਂਜੀ।
ਤੇ ਚਾਹ ਪਾਣੀ ਪੀ ਲਿਆ?
ਹਾਂਜੀ ਦੀਦੀ, ਪੀ ਲਿਆ।
ਠੀਕ ਹੈ।
ਹਾਂਜੀ।
ਤੇ ਰੁਪਿੰਦਰ ਕਿੱਥੇ ਚਲ ਗਈ?
ਪਤਾ ਨਹੀਂ, ਕਹਿਣ ਦੇ ਸੀ ਵੀ ਨਹੀਂ ਇਦਾਂ ਨਹੀਂ ਦਿਨ ਦਿਨ ਭੇਜਿਆ ਨਾ ਉਹਨਾਂ ਨੇ।
ਰੁਪਿੰਦਰ, ਮੈਨੂੰ ਇੱਕ ਸਕੀਮ ਆਈ ਆ, ਉਹ ਤੈਨੂੰ ਮੈਂ ਦੱਸਦੀ ਆ।
ਜੇ ਨਹੀਂ ਤਾਂ ਮਾੜੀ ਮਾੜੀ ਸਾਰੇ ਖਿਲਾਰ ਦਿਓ, ਸਾਰੇ ਖਿਲਾਰ ਦਿਓ ਮਾੜੀ ਮਾੜੀ।
ਆ ਦੱਸੋ ਮੰਮੀ, ਕਿਹੜੀ ਗੱਲ ਵਾ?
ਇਹਨਾਂ ਨੂੰ ਘਰ ਆ ਲੈਂਦੇ ਤੇ ਮੈਂ
ਦੱਸ ਜੀ ਨਾ ਲੱਗ ਜੇ ਇਹਦੇ ਨਾਲ।
ਆਹੋ।
ਤੇਰੇ ਡੈਡੀ ਨੂੰ ਇਹੋ ਜਿਹੀ ਪਾਨ ਚੜਾਉਣੀ ਆ ਵੀ ਇਹ ਨਾ ਰੁਪਿੰਦਰ ਦੇ ਸਹੁਰੇ ਖਲਾਰਾ ਪਾਏ ਆ, ਉੱਥੇ ਪਤਾ ਨਹੀਂ ਕੀ ਚੁਗਲੀਆਂ ਕਰਕੇ ਆਏ ਆ, ਤੇ ਰੁਪਿੰਦਰ ਦੀ ਜਠਾਣੀ ਨੇ ਵੀ ਮੂੰਹ ਵੱਟਿਆ ਵਾ ਤੇ ਜੇਠ ਵੀ ਗੱਲਾਂ ਬਾਤਾਂ ਕਰਦਾ ਸੀਗਾ।
ਤੇ ਕਹਿੰਦੀ ਨਾ ਜੇ ਗਏ ਲੈ ਗਏ ਉਹ। ਓਏ ਇੱਕ ਮਿੰਟ ਯਾਰ, ਇੱਕ ਮਿੰਟ, ਆਵਾਜ਼ ਆਉਂਦੀ ਸੀ ਵਿੱਚ ਮੇਰੀ, ਸੌਰੀ ਮਾਈਕ ਤੇ।
ਰੁਪਿੰਦਰ, ਮੈਨੂੰ ਇੱਕ ਸਕੀਮ ਆਈ ਓ ਹੁਣ।
ਹਾਂਜੀ।
ਕੁੜੀ ਦੇ ਕਹਿਣ ਤੇ।
ਆ ਲੈਣ ਦੋ ਘਰ, ਵੇਖੀ ਇਹਨਾਂ ਦੀ ਮੈਂ ਖਬਰ ਕਿੱਦਾਂ ਲੈਨੀ ਆ ਵੀ ਤੁਸੀਂ ਮਿਲਣ ਗਏ ਸੀ ਕਿ ਜਾਂ ਪਵਾੜਾ ਪਾਉਣ ਗਏ ਸੀ ਉਹਨਾਂ ਦੇ ਘਰ?
ਉਹ ਹੁਣ ਆਉਂਦੇ ਆ, ਫਿਰ ਪੁੱਛ ਲੈਂਦੇ ਆ ਵੀ ਗੱਲ ਹੋਈ ਕੀ ਸੀ ਉੱਥੇ।
ਤੁਸੀਂ ਨਹੀਂ ਪੁੱਛਣਾ, ਤੁਸੀਂ ਪੁੱਛਣ ਜੋਗੇ ਹੋ ਨਾ ਉਹ ਜਾਂਦੇ ਹੀ ਨਾ। ਤੁਹਾਨੂੰ ਮਾੜਾ ਜਿਹਾ ਕਿਹਾ ਤੇ ਤੁਸੀਂ ਤੋਂ
ਮੈਂ ਭੂਲ ਭਾਗੂ।
ਤੁਸੀਂ ਨਹੀਂ ਉਹਨਾਂ ਨੂੰ ਪੁੱਛਣਾ, ਜੇ ਪੁੱਛਣ ਜੋਗੇ ਹੁੰਦੇ ਨਾ ਇੰਨੇ ਉਹ ਵਾਧੇ ਹੀ ਨਾ।
ਕਰੀ ਜਾਨੀ ਆ, ਪਤਾ ਨਹੀਂ ਕੁੜੀ ਨੇ ਆਪਣੇ ਕੋਲੋਂ ਲਾ ਕੇ ਕਹਿਤੀ ਹੈ ਕੋਈ ਗੱਲ ਕਿ ਕੀ ਨਹੀਂ। ਚੱਲ ਕਰ ਹੁਣ ਬੰਦ।
ਨੂੰ ਕਹੀ ਤੇ ਜਾਂਦੇ ਆ ਬਾਰ-ਬਾਰ ਵੀ ਕੋਈ ਨਹੀਂ, ਮੈਂ ਕੰਮ ਲੱਭ ਦੂੰਗਾ।
ਦੋ ਇੱਕ ਤਿੰਨ ਨਹੀਂ ਕਿਹਾ ਜਾਣਾ ਕੀ ਕੀ
ਚੱਲ ਮਾਮਾ, ਉਹ ਛੇ ਛੇ ਹੋ ਗਿਆ।
ਬੈਠੇ ਆ।
ਓਏ ਆਹੋ ਬੈਠਾ ਸੀ। ਮੈਂ ਵੀ ਇਹੋ ਸੋਚਣ ਡਿਆ ਵਾਂ, ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਚੱਲ ਇਹੀ ਮਿਲ ਗਿਲ ਲੈਂਦੇ ਉਹਨਾਂ ਨੂੰ।
ਉਹ ਚੱਲ ਲਾਗੇ ਲਾਗੇ ਰਹਿੰਦੇ, ਇੱਥੋਂ ਗਲਤ ਹੋ ਗਿਆ।
ਲੱਗ ਲੱਗ
ਇੱਕ ਮਿੰਟ, ਜੇ ਉਹਨਾਂ ਨੂੰ ਪਤਾ ਹੀ ਵੀ ਆਉਣਾ ਵਾ ਤਾਂ ਸਵੇਰ ਦੇ ਘਰ ਰਹਿੰਦੇ ਹਾਂ, ਚਾਹੇ ਜੇ ਕਿਤੇ ਗਏ ਹੀ ਟਾਈਮ ਨਾਲ ਆ ਹੀ ਜਾਂਦੇ, ਪਤਾ ਹੀ ਪ੍ਰਾਹੁਣਿਆਂ ਨੇ ਆਉਣਾ।
ਉਹ ਚੱਲ ਕਿਤੇ ਕੰਮ ਪੈ ਗਿਆ ਹੋਊਗਾ ਉਹਨਾਂ ਨੂੰ।
ਮੇਰੀ ਗੱਲ ਸੁਣੋ। ਲੈ।
ਦੋ ਇੱਕ ਮਾਈਕ ਨਾਲ ਲਾਇਆ ਚੰਗਾ। ਦੋ ਇੱਕ
ਇਹਦੇ ਵਿੱਚ ਵੱਡੀ ਕਿਹੜੀ ਗੱਲ ਹੋ ਗਈ?
ਗੁੱਸਾ ਨਹੀਂ ਕਰੀਦਾ ਇੰਨੀ, ਕੋਈ ਗੱਲ ਨਹੀਂ। ਏਡੀ ਕੀ ਗੱਲ, ਏਡੀ ਗੱਲ, ਏਡੀ ਲੜੀ ਖੜੀ ਲੜੀ।
ਐਡੀ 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 ਗੱਲ।
ਅਸੀਂ ਫੇਰ ਦੋ ਇੱਕ।
ਚੱਲ ਕੋਈ ਗੱਲ ਨਹੀਂ, ਹਜੇ ਨਿਆਣੀ ਆ।
ਚਲੋ ਠੀਕ ਹੈ ਭਾਜੀ ਫਿਰ।
ਚੰਗਾ ਫਿਰ ਮੈਂ ਛੱਡ ਆਵਾਂ ਨਹੀਂ ਤੇ?
ਹੈਂ? ਨਹੀਂ ਨਹੀਂ, ਆਪਾਂ ਚੱਲ ਜਾਣਾ ਵਾ, ਹਾਲ ਕਿੰਨੀ ਕੁ ਦੂਰ ਹੈ ਕਿਤੇ।
ਠੀਕ
ਚੰਗਾ।
ਠੀਕ ਹੈ ਫਿਰ, ਠੀਕ ਹੈ ਭਾਜੀ।
ਠੀਕ ਹੈ, ਠੀਕ ਹੈ।
ਉਹ ਹੋ ਗਿਆ ਇਹ ਬੜਾ ਵਧੀਆ।
ਚਲੋ ਠੀਕ ਹੈ ਫਿਰ।
ਰੁਕ ਜਾ ਯਾਰ।
ਉਹ ਮਾਮਾ, ਮੈਨੂੰ ਕੀ ਹੋ ਗਿਆ? ਕਰਾ ਲਾ ਯਾਰ, ਅਸੀਂ ਜਾਣਾ ਮੀਟਿੰਗ ਤੇ। ਚਲੋ ਠੀਕ ਹੈ ਭਾਜੀ।
ਚੰਗਾ ਫਿਰ ਭਾਜੀ, ਮੈਂ ਛੱਡ ਆਵਾਂ ਨਹੀਂ ਤੇ?
ਠੀਕ ਹੈ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਚੱਲ ਜਾਣਾ ਵਾ। ਤੁਸੀਂ ਹੁਣ ਮਾਰਿਓ ਫਿਰ। ਹੈ ਠੀਕ ਹੈ, ਠੀਕ।
ਲੈ ਜਾਣਾ ਵਾ ਉੱਥੇ। ਆਹ
ਚਲੋ ਵੇਖ ਲਓ ਜਿੱਦਾਂ ਠੀਕ ਲੱਗਦਾ।
ਓਏ ਆਹੋ, ਚੱਲ ਦੋਵੇਂ ਜਣੇ ਰਹੀ ਜਾਵਾਂਗੇ ਉੱਥੇ।
ਹਾਂਜੀ।
ਆ ਲਓ ਚਾਹ ਲੈ ਲਓ, ਆ ਲਓ ਚਾਹ।
ਹਾਂ, ਫੜ ਜੋਬਨ ਚਾਹ।
ਕੀ ਗੱਲਾਂ ਕਰੀ ਜਾਂਦੇ ਆ?
ਉਹ ਕੋਹ ਨਹੀਂ, ਉਦਾਂ ਹੀ ਡੇ ਸੀ ਗੱਲਾਂ ਬਾਤਾਂ ਕਰਨ।
ਹੂੰ।
ਮੈਂ ਡਿਆ ਸੀ ਕਹਿਣ ਜੋਬਨ ਨੂੰ, ਮੈਂ ਕਿਹਾ ਮੈਨੂੰ ਮਹੀਨਾ ਡੇਢ ਮਹੀਨਾ ਲਾ ਲਾਂਦੇ ਉੱਥੇ ਤੇ ਤੈਨੂੰ ਵੀ ਮੈਂ ਲੈ ਜਾਣਾ ਉੱਥੇ ਹੀ।
ਅੱਛਾ। ਹਾਂਜੀ।
ਚੂੜਾ ਤੇ ਪਾਇਆ ਨਹੀਂਗਾ।
ਹੋ ਸ਼ਿਟ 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 ਸ਼ਿਟ।
ਤੇਰੀ ਤੁਹਾਡੀ ਨੂੰ।
ਚਲੋ ਵੇਖ ਲਓ ਭਾਜੀ ਜਿੱਦਾਂ ਠੀਕ ਲੱਗਦਾ ਤੁਹਾਨੂੰ।
ਉਹ ਚੱਲ ਕੋਈ ਗੱਲ ਨਹੀਂ ਉਹ ਤੇ।
ਕੀ ਆਉਂਦਾ।
ਅੱਛਾ ਅੱਛਾ, ਕਦੋਂ ਕਦੇ ਆਏ ਆ ਮੰਮੀ ਹੁਣੀ?
ਉਦੋਂ ਦੇ ਹੀ ਆਏ।
ਹੋਰ ਭਾਬੀ ਜੀ, ਆਇਆ ਪਿੰਡੋਂ ਫੋਨ?
ਹਾਂਜੀ।
ਲੈ, ਹੋਰ ਸੁਣਾਓ ਭਾਬੀ ਜੀ, ਆਉਂਦਾ ਪਿੰਡੋਂ ਫੋਨ?
ਹਾਂਜੀ ਦੀਦੀ, ਆਉਂਦਾ ਹੀ ਰਹਿੰਦਾ।
ਚਲੋ ਵਧੀਆ ਆ। ਚਲੋ ਪੀਓ ਚਾਹ।
ਠੀਕ।
ਕੱਟ ਲੈ, ਕੱਟ ਲੈ।
ਮੈਂ ਕਹਿਣ ਲੱਗ ਯਾਰ ਮੇਰੀ ਗੱਲ ਸੁਣ, ਜੇ ਮੈਨੂੰ ਚਾਲੀ ਮਿਲਦਾ ਤੈਨੂੰ ਵੀਹ ਨਾ ਦੇਵਣਗੇ ਉਹ।
ਚਲੋ ਘਰ ਤੋਂ ਦੂਰ ਰਹਿਣਾ ਪੈਣਾ ਵਾ। ਆਹੋ, ਇਹ ਤੇ ਗੱਲ ਹੈਗੀ ਆ।
Two one.
ਕਾਲਾ।
Two one.
ਵੀ ਤੁਸੀਂ ਮਿਲਣ ਗਿਲਣ ਆਏ, ਮਿਲ ਕੇ ਤੁਸੀਂ ਗਾਂਹ ਜਾਓ। ਹਲੇ ਕਿਹੜੇ ਦਿਨ ਹੋਏ ਆ ਹਲੇ ਵਿਆਹ ਨੂੰ, ਤਾਂ ਤੁਸੀਂ ਆਪਣੇ ਕੰਮ ਡੈ ਵੀ ਦੇ ਦੱਸਣ।
One.
ਸ਼ੁਰੂ ਕਿੱਦਾਂ ਮੜਾ ਵੀ।
Two one.
Mummy ਜੀ ਵੇਖੋ, ਹਲੇ ਕਿਹੜੇ ਦਿਨ ਹੋਏ ਆ ਵਿਆਹ ਨੂੰ ਤੇ ਇਹ ਆਪਣੀਆਂ ਵੰਗਾਰਾਂ ਪਾਉਣ ਵੀ ਡੈ ਪਏ ਆ ਕੇ।
ਇੱਕ ਮਿੰਟ ਭੈਣ ਜੀ, ਨਹੀਂ
ਚੱਲ ਕੋਈ ਗੱਲ ਨਹੀਂ ਰੁਪਿੰਦਰ, ਤੂੰ ਨਾ ਪ੍ਰਾਹੁਣੇ ਨੂੰ ਥੋੜਾ ਜਿਹਾ ਸਮਝਾਵੀਂ। ਚੱਲ ਤੂੰ ਮੇਰੀ ਧੀ ਫਿਕਰ ਨਾ ਕਰ ਕਿਸੇ ਵੀ ਗੱਲ ਦਾ, ਇਹਨਾਂ ਨੂੰ ਆਉਂਦਿਆਂ ਨੂੰ ਵੇਖੀ ਸਹੀ ਮੈਂ ਕਿੱਦਾਂ।
ਸਪੀਕਰ ਨਹੀਂ ਲਾਇਆ ਮੇਰੇ ਖਿਆਲ।
ਸਪੀਕਰ ਨਹੀਂ ਲਾਇਆ, ਸਪੀਕਰ ਲਾਉਣਾ।
Two one.
Rupinder ਕੋਈ ਗੱਲ ਨਹੀਂ ਪੁੱਤ, ਤੂੰ ਪ੍ਰਾਹੁਣੇ ਨੂੰ ਮਾੜਾ ਜਿਹਾ ਸਮਝਾ ਦੀ।
ਚੱਲ ਮੰਮੀ ਨੇ ਤੇ ਜਿਹੜੀ ਸੇਵਾ ਕਰਨੀ ਤੇ ਕਰਨੀ ਆ ਨਾ ਇਹਦੀ। ਨਹੀਂ ਇਹ ਗਲਤ ਕੰਮ ਆ। ਚੱਲ ਮੰਮੀ ਨੇ ਤੇ ਜੋ ਕਹਿਣਾ ਵਾ ਉਹ ਤੇ ਬਾਅਦ ਦੀ ਗੱਲ ਵਾ ਨਾ, ਇਹਨੂੰ ਤਾਂ ਮਤ ਮੈਂ ਦਿੰਦੀ ਜਿਹੜੀ ਨਾਲ ਲੈ ਕੇ ਆਈ ਹੈ ਨਾ।
ਤੇ ਫਿਰ ਝੋਨੇ ਦਾ ਹੁਣ ਕਿੱਦਾਂ ਆਪ ਹੀ ਡੇ ਕਰਨ?
ਝੋਨਾ ਮੋਟਾ ਹੀ ਲਾਉਣਾ ਤੇ ਪੈਲੀਆਂ ਪਟਾਤੀਆਂ।
ਆਜੋ।
Two one.
ਮੈਂ ਕਹਿਣਾ ਕੱਲੀ ਨੇ।
ਚੱਲ ਸੱਪ ਨੂੰ ਨਾਲ।
One.
ਅਸੀਂ ਕਿਹੜਾ ਇੱਥੇ ਚਾਅ ਨਾਲ ਆਏ ਹਾਂ, ਸਾਨੂੰ ਤੇ ਭਾਜੀ ਫੋਨ ਕਰਨ ਦੇ ਸੀ। ਹਾਂਜੀ।
ਤੇ ਚਾਹ ਪਾਣੀ ਪੀ ਲਿਆ?
ਹਾਂਜੀ ਦੀਦੀ, ਪੀ ਲਿਆ।
ਠੀਕ ਹੈ।
ਹਾਂਜੀ।
ਤੇ ਰੁਪਿੰਦਰ ਕਿੱਥੇ ਚਲ ਗਈ?
ਪਤਾ ਨਹੀਂ, ਕਹਿਣ ਦੇ ਸੀ ਵੀ ਨਹੀਂ ਇਦਾਂ ਨਹੀਂ ਦਿਨ ਦਿਨ ਭੇਜਿਆ ਨਾ ਉਹਨਾਂ ਨੇ।
ਰੁਪਿੰਦਰ ਮੈਨੂੰ ਇੱਕ ਸਕੀਮ ਆਈ ਆ, ਉਹ ਤੈਨੂੰ ਮੈਂ ਦੱਸਦੀ ਆ।
ਜੇ ਨਹੀਂ ਤਾਂ ਮਾੜੀ ਮਾੜੀ ਸਾਰੇ ਖਿਲਾਰ ਦਿਓ, ਸਾਰੇ ਖਿਲਾਰ ਦਿਓ ਮਾੜੀ ਮਾੜੀ।
ਆ ਦੱਸੋ ਮੰਮੀ, ਕਿਹੜੀ ਗੱਲ ਵਾ?
ਇਹਨਾਂ ਨੂੰ ਘਰ ਆ ਲੈਂਦੇ ਤੇ ਮੈਂ
ਡੱਕ ਜੀ ਨਾ ਨਾ ਲੱਗ ਜੇ ਇਹਦੇ ਨਾਲ।
ਆਹੋ।
ਤੇਰੇ ਡੈਡੀ ਨੂੰ ਇਹੋ ਜਿਹੀ ਪਾਣ ਚੜਾਉਣੀ ਆ ਵੀ ਇਹ ਨਾ ਰੁਪਿੰਦਰ ਦੇ ਸਹੁਰੇ ਖਲਾਰਾ ਪਾਏ ਆ, ਉੱਥੇ ਪਤਾ ਨਹੀਂ ਕੀ ਚੁਗਲੀਆਂ ਕਰਕੇ ਆਏ ਆ, ਤੇ ਰੁਪਿੰਦਰ ਦੀ ਜਠਾਣੀ ਨੇ ਵੀ ਮੂੰਹ ਵੱਟਿਆ ਵਾ ਤੇ ਜੇਠ ਵੀ ਗੱਲਾਂ ਬਾਤਾਂ ਕਰਦਾ ਸੀਗਾ।
ਤੇ ਕੈਂਚੀ ਲਿਆਂਦੇ ਪਏ ਤੇ ਹੈਗੇ ਉਹ। ਓਏ ਇੱਕ ਮਿੰਟ ਯਾਰ, ਇੱਕ ਮਿੰਟ, ਆਵਾਜ਼ ਆਉਂਦੀ ਸੀ ਵਿੱਚ ਮੇਰੀ, ਸੌਰੀ ਮਾਈਕ ਤੇ।
ਰੁਪਿੰਦਰ ਮੈਨੂੰ ਇੱਕ ਸਕੀਮ ਆਈ ਓ ਹੁਣ।
ਹਾਂਜੀ।
ਕੁੜੀ ਦੇ ਕਹਿਣ ਤੇ।
ਆ ਲੈਣ ਦੋ ਘਰ, ਵੇਖੀ ਇਹਨਾਂ ਦੀ ਮੈਂ ਖਬਰ ਕਿੱਦਾਂ ਲੈਨੀ ਆ ਵੀ ਤੁਸੀਂ ਮਿਲਣ ਗਏ ਸੀ ਕਿ ਜਾਂ ਪਵਾੜਾ ਪਾਉਣ ਗਏ ਸੀ ਉਹਨਾਂ ਦੇ ਘਰ।
ਉਹ ਹੁਣ ਆਉਂਦੇ ਆ, ਫਿਰ ਪੁੱਛ ਲੈਂਦੇ ਆ ਵੀ ਗੱਲ ਹੋਈ ਕੀ ਸੀ ਉੱਥੇ।
ਤੁਸੀਂ ਨਹੀਂ ਪੁੱਛਣਾ, ਤੁਸੀਂ ਪੁੱਛਣ ਜੋਗੇ ਹੋ ਨਾ ਉਹ ਜਾਂਦੇ ਹੀ ਨਾ। ਤੁਹਾਨੂੰ ਮਾੜਾ ਜਿਹਾ ਕਿਹਾ ਤਾਂ ਤੁਸੀਂ ਤੋਂ
ਮੈਂ ਭੂਲ ਭਾਗੂ।
ਤੁਸੀਂ ਨਹੀਂ ਉਹਨਾਂ ਨੂੰ ਪੁੱਛਣਾ, ਜੇ ਪੁੱਛਣ ਜੋਗੇ ਹੁੰਦੇ ਨਾ ਇੰਨੇ ਉਹ ਵਾਧੇ ਹੀ ਨਾ।
ਕਰੀ ਜਾਨੀ ਆ, ਪਤਾ ਨਹੀਂ ਕੁੜੀ ਨੇ ਆਪਣੇ ਕੋਲੋਂ ਲਾ ਕੇ ਕਹਿਤੀ ਹੈ ਕੋਈ ਗੱਲ ਕਿ ਕੀ ਨਹੀਂ। ਚੱਲ ਕਰ ਹੁਣ ਬੰਦ।
ਨੂੰ ਕਹੀ ਤੇ ਜਾਂਦੇ ਆ ਬਾਰ-ਬਾਰ ਵੀ ਕੋਈ ਨਹੀਂ ਮੈਂ ਕੰਮ ਲੱਭ ਦੂੰਗਾ।
ਕੀ ਵਨ ਥ੍ਰੀ ਨਹੀਂ ਕਿਹਾ ਜਾਣਾ ਕੀ ਕੀ
ਚੱਲ ਮਾਮਾ, ਉਹ ਛੇ ਛੇ ਹੋ ਗਿਆ, ਚਲੋ।
ਬੈਠੇ ਆ।
ਉਹ ਆਹੋ ਬੈਠਾ ਸੀ, ਮੈਂ ਵੀ ਇਹੋ ਸੋਚਣ ਡਿਆ ਵਾਂ ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਚੱਲ ਇਹ ਮਿਲ ਗਿਲ ਲੈਂਦੇ ਉਹਨਾਂ ਨੂੰ।
ਉਹ ਚੱਲ ਲਾਗੇ ਲਾਗੇ ਰਹਿੰਦੇ, ਇੱਥੋਂ ਗਲਤ ਹੋ ਗਈ।
ਲਾਗੇ ਲੱਗ
ਇੱਕ ਮਿੰਟ, ਜੇ ਉਹਨਾਂ ਨੂੰ ਪਤਾ ਹੀ ਵੀ ਆਉਣਾ ਵਾ ਤਾਂ ਸਵੇਰ ਦੇ ਘਰ ਰਹਿੰਦੇ ਹਾਂ, ਚਾਹੇ ਜੇ ਕਿਤੇ ਗਏ ਹੀ ਟਾਈਮ ਨਾਲ ਆ ਹੀ ਜਾਂਦੇ, ਪਤਾ ਹੀ ਪ੍ਰਾਹੁਣਿਆਂ ਨੇ ਆਉਣਾ।
ਉਹ ਚੱਲ ਕਿਤੇ ਕੰਮ ਪੈ ਗਿਆ ਹੋਊਗਾ ਉਹਨਾਂ ਨੂੰ।
ਮੇਰੀ ਗੱਲ ਸੁਣੋ ਲੈ।
ਦੋ ਇੱਕ ਮਾਈਕ ਨਾਲ ਲਾਇਆ। ਦੋ ਇੱਕ।
ਇਹਦੇ ਵਿੱਚ ਵੱਡੀ ਕਿਹੜੀ ਗੱਲ ਹੋ ਗਈ?
ਗੁੱਸਾ ਨਹੀਂ ਕਰੀਦਾ ਇੰਨੀ, ਕੋਈ ਗੱਲ ਨਹੀਂ, ਏਡੀ ਕੀ ਗੱਲ, ਏਡੀ ਗੱਲ, ਏਡੀ ਗੱਲ।
ਐਡੀ ਐਡੀ ਐਡੀ।
ਚੱਲ ਕੋਈ ਗੱਲ ਨਹੀਂ, ਹਜੇ ਨਿਆਣੀ ਆ।